ਤਾਂ ਔਖੀ ਹੋ ਰਹੀ ਹੈ ਹੁਸ਼ਿਆਰਪੁਰ rahimpur mandi ਦੇ ਵਿੱਚ ਲੋਕਾਂ ਦੀ ਆਣੀ ਜਾਣੀ, ਪਹੁੰਚੇ ਪੈ ਰਹੇ ਨੇ ਚੱਕਣੇ, ਕਿਉਂਕਿ ਪੰਦਰਾਂ ਵੀਹ ਮਿੰਟ ਦੀ ਬਾਰਿਸ਼ ਤੋਂ ਬਾਅਦ mandi ਦੇ ਵਿੱਚ ਭਰਿਆ ਪਿਆ ਹੈ ਪਾਣੀ। ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ aniket sharma. ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੀ rahimpur mandi ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਅ, ਪਹਿਲਾਂ ਤਾਂ ਹਾਲਾਤ ਦਿਖਾ ਦੇਣਾ ਚਾਹੁੰਦੇ ਹਾਂ ਕਿ ਅੱਜ ਸਵੇਰੇ ਪੰਦਰਾਂ ਮਿੰਟ ਤੋਂ ਲੈ ਕੇ ਵੀਹ ਮਿੰਟ ਦੇ ਕਰੀਬ ਸਮੇਂ ਦੇ ਵਿੱਚ ਜਿਹੜੀ ਕਿ ਬਾਰਿਸ਼ ਆਈ ਹੈ। ਤਾਂ ਤੁਸੀਂ ਹਾਲਾਤ mandi ਦੇ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਪਾਣੀ ਹੈ ਆਲੇ ਦੁਆਲੇ ਸ਼ੈੱਡ ਦੇ ਇਕੱਠਾ ਹੋਇਆ ਪਿਆ ਹੈ। ਤਾਂ ਲੋਕੀ ਵੀ ਨੇ ਜਿਹੜੇ ਜਾਂ ਜਿਹੜੇ ਰੇਹੜੀਆਂ ਲੈ ਕੇ ਜਾ ਰਹੇ ਨੇ, ਪ੍ਰਵਾਸੀ ਵੀ ਨੇ, ਕੁਛ ਕੁ ਪੰਜਾਬੀ ਲੋਕ ਵੀ ਨੇ ਜਿਹੜੇ ਕਿ ਇੱਥੋਂ ਗੁਜ਼ਰ ਰਹੇ ਨੇ, ਤਾਂ ਉਹਨਾਂ ਨੂੰ ਕਿੰਨੀ ਦਿੱਕਤ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਹੈ। ਅ, ਸਬਜ਼ੀਆਂ ਵੀ ਨੇ, ਤਾਂ ਦੇਖ ਸਕਦੇ ਹੋ ਗੰਦ ਦੇ ਢੇਰ ਵੀ ਜਿਹੜੇ ਕਿ ਸਾਈਡ ਤੇ ਪਏ ਹੋਏ ਨੇ। ਤਾਂ ਅ, ਪਾਣੀ ਦੇ ਵਿੱਚ ਆਉਣ ਦੇ ਨਾਲ ਕਾਫੀ ਜਿਹੜੀ ਕਿ ਬੋ ਵੀ ਆ ਰਹੀ ਹੈ। ਤਾਂ ਅ, ਅਸੀਂ ਜਦੋਂ ਇਸ ਮੁਤਾਬਕ ਲੋਕਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਵੀ ਜਿਹੜਾ ਕਿ ਔਨ ਕੈਮਰਾ ਆ ਕੇ ਇਸ ਗੱਲ ਨੂੰ ਜਿਹੜਾ ਕਿ ਨਹੀਂ ਅ, ਕਹਿ ਰਿਹਾ ਪਿਆ ਹੈ, ਆਪਣੀ ਸਮੱਸਿਆ ਨਹੀਂ ਰੱਖ ਪਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਜਿਹੜੀ ਕਿ ਇਸ ਕਰਕੇ ਦਿੱਕਤ ਆ ਸਕਦੀ ਹੈ, ਪਰੰਤੂ ਜਿਹੜੇ ਕਿ ਲੋਕ ਨੇ ਉਹ ਪਰੇਸ਼ਾਨ ਨੇ, ਕਿਉਂਕਿ ਸਿਰਫ ਅੱਜ ਪੰਦਰਾਂ ਤੋਂ ਵੀਹ ਮਿੰਟ ਦੀ ਜਿਹੜੀ ਕਿ ਸਮੇਂ ਅ, ਹੋਏ ਸਮੇਂ ਦੇ ਵਿੱਚ ਬਾਰਿਸ਼ ਪਈ ਸੀ, ਤਾਂ ਬਾਰਿਸ਼ ਤੋਂ ਬਾਅਦ ਜਿਹੜੇ ਕਿ ਹਾਲਾਤ ਨੇ ਉਹ mandi ਦੇ ਤੁਹਾਨੂੰ ਤਰਸਯੋਗ ਹੀ ਜਿਹੜੇ ਕਿ ਨਜ਼ਰ ਆ ਰਹੇ ਨੇ। ਪਾਣੀ ਦੀ ਨਿਕਾਸੀ ਦਾ ਇੱਥੋਂ ਕੋਈ ਵੀ ਜਿਹੜਾ ਕਿ ਉਚਿਤ ਪ੍ਰਬੰਧ ਨਹੀਂ ਹੈਗਾ। ਹਾਲਾਂਕਿ ਬਾਰਿਸ਼ ਪਏ ਨੂੰ ਵੀ ਹੁਣ ਡੇਢ ਕੁ ਦੋ ਘੰਟੇ ਦਾ ਜਿਹੜਾ ਕਿ ਸਮਾਂ ਹੋ ਚੁੱਕਿਆ ਹੈ, ਪਰੰਤੂ ਪਾਣੀ ਹੈ ਨਿਕਾਸੀ ਦਾ ਉਸਦਾ ਕੋਈ ਵੀ ਪ੍ਰਬੰਧ ਨਹੀਂ ਹੈ। ਐਕਟਿਵਾ ਤੇ ਲੋਕ ਆ ਰਹੇ ਨੇ ਵਿੱਚ, ਕਈ ਤਾਂ ਐਕਟਿਵਾਵਾਂ ਵੀ ਜਿਹੜੀਆਂ ਕਿ ਉਹ ਬੰਦ ਪਈ ਜਾ ਰਹੀਆਂ ਨੇ। ਤਾਂ ਜਿਹੜੇ ਉਦਾਂ ਵੀ ਵੈਸੇ ਵੀ ਲੋਕ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਜਿਹੜਾ ਕਿ ਪਹੁੰਚੇ ਚੁੱਕ ਚੁੱਕ ਕੇ ਇੱਥੋਂ ਜਾਣਾ ਪੈ ਰਿਹਾ ਹੈ, ਕਿਉਂਕਿ ਗਿੱਟਿਆਂ ਤੋਂ ਉਹਨਾਂ ਦੀਆਂ ਪੈਂਟਾਂ ਵੀ ਗਿੱਲੀਆਂ, ਤਾਂ ਜਿਹੜੇ ਗੱਡੀਆਂ ਦੇ ਵਿੱਚ ਵੀ ਆ ਰਹੇ ਨੇ ਉਹਨਾਂ ਨੂੰ ਵੀ ਜਿਹੜੀ ਕਿ ਸਮੱਸਿਆ ਹੋ ਰਹੀ ਪਈ ਹੈ, ਕਿਉਂਕਿ ਟੂ ਵੀਲਰ ਨੇ ਜਾਂ ਰੇਹੜੀਆਂ ਨੇ, ਇੱਕ ਸਮੱਸਿਆ ਲੋਕਾਂ ਨੂੰ ਆਉਂਦੀ ਹੈ ਇੱਥੋਂ ਗੁਜ਼ਰਨ ਦੇ ਵਿੱਚ। ਤਾਂ ਜਦੋਂ ਇਸ ਮੁਤਾਬਕ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਕੋਈ ਔਨ ਕੈਮਰਾ ਆ ਕੇ ਬੋਲਣਾ ਨਹੀਂ ਚਾਹ ਰਿਹਾ। ਤਾਂ ਦੂਜੇ ਪਾਸੇ ਅਸੀਂ chairman ਸਾਹਿਬ ਦੀ ਗੱਲ ਕਰੀਏ ਤਾਂ chairman ਸਾਹਿਬ ਵੀ ਜਿਹੜੇ ਕਿ ਵੈਸੇ ਅ, ਤਾਂ ਕਈ ਜਗ੍ਹਾਵਾਂ ਤੋਂ ਲਾਈਵ ਹੁੰਦੇ ਨੇ, ਪਰੰਤੂ ਇਸ ਸਮੱਸਿਆ ਵੱਲ ਜਿਹੜਾ ਕਿ ਇੰਨਾ ਕੋਈ ਅ, ਖਾਸ ਧਿਆਨ ਜਿਹੜਾ ਕਿ ਨਹੀਂ ਦਿੱਤਾ ਜਾ ਰਿਹਾ ਪਿਆ ਹੈ। ਤੇ ਜ਼ਰੂਰ ਜਿਹੜੀ ਕਿ ਇਸ ਸਮੱਸਿਆ ਵੱਲ, ਪਾਣੀ ਦੀ ਨਿਕਾਸੀ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਾਣੀ ਇੱਥੇ ਖੜਾ ਰਹਿੰਦਾ ਹੈ। ਦੂਜੇ ਪਾਸੇ ਜੇਕਰ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ mandi ਦੀਆਂ ਸੜਕਾਂ ਨੇ ਜਿਹੜੀਆਂ, ਉਹਨਾਂ ਦੀ ਵੀ ਹਾਲਤ ਜਿਹੜੀ ਕਿ ਬਹੁਤੀ ਠੀਕ ਨਹੀਂ ਹੈਗੀ। ਸੜਕਾਂ ਦੇ ਉੱਤੇ ਡੂੰਘੇ ਡੂੰਘੇ ਖੱਡੇ ਪਏ ਹੋਏ ਨੇ, ਤਾਂ ਜਿਹੜੇ ਲੋਕ ਸਬਜ਼ੀਆਂ ਲੈ ਕੇ ਆ ਰਹੇ ਨੇ ਜਾਂ ਐਕਟਿਵਾ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਲਿਫਾਫੇ ਪਏ ਹੁੰਦੇ ਨੇ ਸਬਜ਼ੀਆਂ ਦੇ, ਜਾਂ ਟਰੈਕਟਰ ਟਰਾਲੀਆਂ ਦੇ ਵਿੱਚ ਆ ਰਹੇ ਨੇ, ਗੱਡੀਆਂ 'ਚ ਆ ਰਹੇ ਨੇ, ਤਾਂ ਉਹਨਾਂ ਨੂੰ ਵੀ ਸੜਕਾਂ ਕਰਕੇ ਕਿਤੇ ਨਾ ਕਿਤੇ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਣਾ ਪੈ ਰਿਹਾ ਹੈ। ਤਾਂ ਇਹ ਜਲਦ ਤੋਂ ਜਲਦ ਇਸ ਜਿਹੜੀ ਕਿ ਸਮੱਸਿਆ ਵੱਲ ਜ਼ਰੂਰ ਧਿਆਨ ਦੇਣਾ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਇੱਥੋਂ ਨਿਕਲਣ ਦੇ ਵਿੱਚ ਸਮੱਸਿਆ ਨਾ ਆ ਸਕੇ। ਤਾਂ ਇਹ ਮੌਸਮ ਵੀ ਜਿਹੜੇ ਕਿ ਅ, ਜ਼ਰੂਰ ਡੇਂਗੂ ਮਲੇਰੀਆ ਵਾਲਾ ਮੌਸਮ ਹੈ ਇਹ, ਤਾਂ ਕਈ ਜਿਹੜੇ ਕਿ ਕੇਸਿਸ ਵੀ ਆਉਂਦੇ ਨੇ, ਤਾਂ ਇੱਥੋਂ ਹੀ ਜਿਹੜੇ ਕਿ ਮੱਛਰ ਨੇ ਜਾਂ ਹੋਰ ਜਿਹੜੇ ਕਿ ਇਨਸੈਕਟ ਨੇ ਉਹ ਇੱਥੋਂ ਪੈਦਾ ਹੁੰਦੇ ਨੇ, ਤਾਂ ਬਿਮਾਰੀ ਦਾ ਕਾਰਨ ਵੀ ਉਹ ਬਣਦਾ ਹੈ। ਤਾਂ ਇਸ ਚੀਜ਼ ਦਾ ਵੀ ਜਿਹੜਾ ਕਿ ਕੋਈ ਨਾ ਕੋਈ ਜਲਦ ਤੋਂ ਹੱਲ ਸੋਚਿਆ ਜਾਵੇ ਤਾਂ ਜੋ ਜਿਹੜੇ ਕਿ ਲੋਕ ਨੇ ਅ, mandi ਦੇ ਵਿੱਚ ਭਾਵੇਂ ਉਹ ਫੜੀਆਂ ਲਗਾਉਂਦੇ ਨੇ, ਸਬਜ਼ੀ ਵੇਚਣ ਖਰੀਦਣ ਆਉਂਦੇ ਨੇ, ਲੈਣ ਆਉਂਦੇ ਨੇ, ਉਹਨਾਂ ਨੂੰ ਕਿਸੇ ਸਮੱਸਿਆ ਦਾ ਜਿਹੜਾ ਕਿ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।